ਪੰਜਾਬ ਵਿੱਚ ਦੁਬਾਰਾ ਫੇਰ ਯੂਨੀਅਨ ਦਾ ਫੇਰ ਕੰਮ ਚੱਲ ਪਿਆ। ਕੱਲ੍ਹ ਜਿਉਂਦ ਪਿੰਡ ਘਟਨਾ ਹੋਈ ਹੈ, ਜਿਹੜੀ ਜ਼ਮੀਨ ਆ ਉਹ ਸਰਦਾਰਾਂ ਨੇ ਕਰਾਤੀ ਸੀ, ਉਹਦਾ ਇੰਤਕਾਲ ਨਹੀਂ ਚੜ੍ਹਿਆ ਸੀ ਤੇ ਉਹ ਆਪਦੀ ਵਾਪਸ ਮੰਗਦੇ ਹੈ। ਫਿਰ ਪੰਚਾਇਤ ਦੇ ਨਾਂ ਕਰਾਤੀ ਤੇ ਹੁਣ ਉਹ ਸਰਕਾਰ ਵਰਸਜ ਕਿਸਾਨ ਮਸਲਾ ਬਣਿਆ ਹੋਇਆ ਹੈ। ਇਹਦੇ ਵਿੱਚ ਇਹ ਹੈ ਵੀ ਕੁਝ ਬੰਦੇ ਜਿਹੜੀਆਂ ਦੂਜੀਆਂ ਪਾਰਟੀਆਂ ਨਾ, ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਿਆ, ਹੋਰ ਹੈ ਜੋ ਵੀ, ਉਹਨਾਂ ਨੇ ਆਪਦੇ ਬੰਦੇ ਵੀ ਵਾੜੇ ਹੋਏ ਆ ਵੀ ਤੁਸੀਂ ਜਾ ਕੇ ਸਰਕਾਰ ਨੂੰ ਬਦਨਾਮ ਕਰੋ, ਕਿਉਂਕਿ ਜਿਹਨੇ ਰਾਜ ਭਾਗ ਹੰਢਾਇਆ ਹੋਵੇ ਉਹ ਘਰੇ ਨਿਚਲਾ ਨਹੀਂ ਬੈਠ ਸਕਦਾ, ਵਿਹਲਾ ਨਹੀਂ ਬੈਠ ਸਕਦਾ। ਉਹਦੇ ਦਿਮਾਗ ਤੇ ਫੇਰ ਰੀਲ ਚੜ੍ਹੀ ਰਹਿੰਦੀ ਹੈ ਵੀ ਸਲੂਟ ਵੱਜਣ, ਝੰਡੀ ਵਾਲੀ ਕਾਰ ਹੋਵੇ, ਗਰਾਂਟਾਂ ਦਈਏ, ਉਹਨੇ ਆਹ ਕੀਤਾ, ਇਹਨੇ ਆਹ ਕੀਤਾ। ਬੰਦਾ ਹੰਕਾਰ ਦੇ ਵਿੱਚ ਤੁਰਿਆ ਫਿਰਦਾ ਉਹਦੀ ਵਾਹ ਵਾਹ ਖਾਤਰ, ਗੱਲ ਕੁਛ ਵੀ ਨਹੀਂ। ਇਹ ਸਰਕਾਰ ਨੂੰ ਬਦਨਾਮ ਕਰਨ ਤੇ ਤੁਲੇ ਹੋਏ ਆ ਵੀ ਜਦੋਂ ਤੁਸੀਂ ਸੱਤਰ ਸਾਲਾਂ ਦਾ ਕੁਛ ਨਹੀਂ ਕੀਤਾ ਤੇ ਹੁਣ ਇਹਨਾਂ ਨੂੰ ਤਿੰਨ ਸਾਲ ਹੋਏ ਆ ਬਣਿਆਂ ਨੂੰ, ਇਹਨਾਂ ਨੂੰ ਕੰਮ ਕਰਨ ਦਿਓ, ਕੋਈ ਨਹੀਂ, ਪੰਜ ਸਾਲ ਦਾ ਤੁਸੀਂ ਨਿਚੋੜ ਕੱਢ ਲਿਓ। ਉਸ ਤੋਂ ਬਾਅਦ ਜਿਹੜਾ ਗੱਲਬਾਤ ਯੂਨੀਅਨ ਦੀ ਹੈ, ਠੀਕ ਹੈ, ਐਜੀਟੇਸ਼ਨ ਕਰਨਾ ਸਾਡਾ ਮੁੱਢਲਾ ਮੁੱਢਲਾ ਹੱਕ ਹੈ। ਜੇ ਕਿਸੇ ਬੰਦੇ ਨਾਲ ਧੱਕਾ ਹੁੰਦਾ ਹੈ ਉੱਥੇ ਖੜਨਾ ਚਾਹੀਦਾ। ਕੋਈ ਡੇਟ ਲੰਘੀ ਵਾਲੇ ਬੀਜ ਦੇ ਤੇ ਡੇਟ ਲੰਘ ਮਤਲਬ ਡੇਟ ਲੰਘੀ ਵਾਲੇ ਵੀ ਕੋਈ ਢੋਰਾ ਲੱਗਿਆ ਉਹਨਾਂ ਨੂੰ, ਨਹੀਂ ਹਰੇ ਹੋ ਸਕਦੇ, ਜਰਮੀਨੇਸ਼ਨ ਘੱਟ ਹੈ, ਜਾਂ ਮਤਲਬ ਡੇਟ ਲੰਘੀ ਦਵਾਈਆਂ ਦੇਤੀਆਂ, ਜਾਂ ਜਿੱਥੇ ਕੋਈ ਹਿਊਮਨ ਵਾਇਲੇਸ਼ਨ ਹੁੰਦਾ, ਧੱਕਾ ਹੁੰਦਾ ਕਿਸਾਨ ਨਾਲ, ਹੱਕ ਬਣਦਾ ਜ਼ਰੂਰ ਖੜਨਾ ਚਾਹੀਦਾ। ਪਰ ਕੱਲ੍ਹ ਸਾਡੇ ਕੋਲੇ ਡਰਾਈਵਰ ਤੇ ਆੜ੍ਹਤੀਏ ਆਏ। ਪਹਿਲਾਂ ਕੁਦਰਤੀ ਸਾਡੇ ਕੋਲੇ ਕੰਮ ਵਾਸਤੇ ਇੱਕ ਡਰਾਈਵਰ ਬੈਠਾ ਸੀ, ਅਸੀਂ ਗੱਲਾਂ ਕਰੀ ਜਾਈਏ, ਇੰਨੇ ਇੱਕ ਆੜ੍ਹਤੀ ਆ ਗਿਆ ਤੇ ਨਾਲ ਉਹਦੇ ਪੰਸਾਰੀ ਆ ਗਿਆ। ਕੁਦਰਤੀ ਬੈਠੇ ਅਸੀਂ ਗੱਲਾਂ ਕਰੀ ਜਾਈਏ, ਕੁਦਰਤੀ ਮੇਲ ਹੋ ਗਿਆ। ਗੱਲਾਂ ਤਾਂ ਜਾਣਬੁੱਝ ਕੇ ਕਰਦੇ ਸੀ, ਕੁਦਰਤੀ ਤਿੰਨਾਂ ਦਾ ਮੇਲ ਹੋ ਗਿਆ। ਤਾਂ ਡਰਾਈਵਰ ਕਹਿੰਦੇ ਵੀ ਅਸੀਂ ਬਹੁਤ ਤੰਗ ਹੈ ਨਾ, ਯੂਨੀਅਨਾਂ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਅੱਸੀ ਅੱਸੀ ਕਿਲੋਮੀਟਰ ਜਿਹੜੇ ਧਰਨੇ ਲੱਗੇ, ਅੱਸੀ ਅੱਸੀ ਕਿਲੋਮੀਟਰ ਦਾਇਰੇ ਚੋਂ ਦੂਰੋਂ ਲੰਘ ਕੇ ਆਉਣੇ ਆ, ਜਾਂ ਇੱਥੇ ਸੜਕਾਂ ਘੇਰ ਲੈਂਦੇ ਆ ਛੋਟੀਆਂ, ਲਿੰਕ ਰੋਡ ਵਿੱਚ ਦੀ ਜਾਣਾ ਪੈਂਦਾ, ਉੱਥੇ ਜਾਮ ਲੱਗ ਜਾਂਦਾ। ਇਹੀ ਗੱਲ ਵਪਾਰੀ ਨੇ ਕਹੀ, ਕਹਿੰਦਾ ਸਾਡਾ ਸਮਾਨ ਸੜਕਾਂ ਤੇ ਰੁਲਦਾ ਫਿਰਦਾ, ਇੱਕ ਟਰੱਕ ਫਸਿਆ ਹੋਇਆ ਵੀਹ ਦਿਨਾਂ ਬਾਅਦ ਪਹੁੰਚਦਾ। ਤੇ ਉਹ ਕਹਿ ਰਿਹਾ ਸੀ ਕਿ ਕੋਟ ਮੰਗਾਏ ਸੀ ਅਸੀਂ ਸਿਆਲ ਦੇ ਵਿੱਚ ਤੇ ਉਹ ਹੁਣ ਆਏ ਆ ਜੀ। ਕਹਿੰਦਾ ਹੁਣ ਆਹ ਧੁੱਪਾਂ ਨਿਕਲਣ ਲੱਗ ਗਈਆਂ ਤੇ ਸਰਦੀ ਚਲੀ ਗਈ, ਹੁਣ ਵਾਪਸ ਫੇਰ ਕਰਨੇ ਪੈਣਗੇ, ਜਿਹੜੇ ਵਿਕਣਗੇ ਪੰਜ ਸੱਤ ਵੇਚ ਦਿਆਂਗੇ।
ਇਸੇ ਗੱਲ ਤੇ ਪੰਸਾਰੀ ਕਹਿ ਰਿਹਾ ਸੀ, ਕਹਿੰਦਾ ਸਾਡੀਆਂ ਜਿਹੜੀਆਂ ਜਿਹੜਾ ਸਾਡਾ ਸਮਾਨ ਹੈ ਦੂਸਰੀਆਂ ਸਟੇਟਾਂ ਤੋਂ ਆਉਂਦਾ ਤਾਂ ਸਾਨੂੰ ਟਾਈਮ ਨਾਲ ਮਿਲਦਾ ਨਹੀਂ। ਹਰ ਚੀਜ਼ ਦੀ ਰੁੱਤ ਹੁੰਦੀ ਹੈ, ਜਿਵੇਂ ਹੁਣ ਕੋਈ ਅੱਜ ਕੱਲ੍ਹ ਪੰਜੀਰੀ ਰਲਾਉਂਦੇ ਆ, ਸਫੈਦ ਮੂਸਲੀ ਹੈ, ਸਾਲਮ ਪੰਜਾ, ਹੋਰ ਤਾਂ ਸਤਾਵਰ ਹੈ, ਕਰੁੰਡ ਹੈ, ਜੋ ਵੀ ਹੈ, ਉਹ ਹੁਣ ਗਰਮੀ ਦੇ ਵਿੱਚ ਕੀ ਕੰਮ ਹੈ? ਜਿਹੜੇ ਸ਼ਰਬਤ ਹੈ ਠੰਡੇ ਪੀਣ ਵਾਲੇ, ਉਹ ਗਰਮੀ 'ਚ ਆਉਂਦੇ ਆ, ਜੇ ਹੁਣ ਉੱਥੇ ਜਾਮ ਲੱਗ ਜੇ ਫਿਰ ਉਹ ਸਿਆਲ 'ਚ ਕਿਸੇ ਦੇ ਕੀ ਕੰਮ ਹੈ? ਉਹਨਾਂ ਨੇ ਇੱਕੋ ਨਿਚੋੜ ਕੱਢਿਆ, ਉਹ ਕਹਿੰਦੇ ਜੀ ਇਹਨਾਂ ਜਥੇਬੰਦੀਆਂ ਨਾਲੋਂ, ਯੂਨੀਅਨਾਂ ਨਾਲੋਂ ਅੱਤਵਾਦ ਚੰਗਾ ਸੀ। ਕਹਿੰਦੇ ਉਹ ਗੋਲੀ ਮਾਰਦੇ ਸੀ, ਬੰਦੇ ਦੀ ਕਹਾਣੀ ਖਤਮ। ਹੁਣ ਕਹਿੰਦਾ ਅਸੀਂ ਨਾ ਮਰਦਿਆਂ 'ਚ ਹੈ ਨਾ ਜਿਉਂਦਿਆਂ 'ਚ ਹੈ। ਪਹਿਲਾਂ ਉਹ ਧਮਕੀ ਦਿੰਦੇ ਵੀ ਆਹ ਕਰਾਂਗੇ, ਨੋਟਿਸ ਆ ਜਾਂਦਾ, ਫਰਲਾ ਆ ਜਾਂਦਾ ਜਾਂ ਕਿਸੇ ਰਾਹੀਂ ਭੇਜ ਦਿੰਦੇ, ਸੜਕ ਤੇ ਮਿਲਦਾ, ਗੋਲੀ ਮਾਰਦੇ ਮਾਰ ਦਿੰਦਾ। ਇਹੀ ਗੱਲ ਹੈ ਚੁਰਾਸੀ ਦੇ ਵਿੱਚ ਅਸੀਂ ਆਪ ਦੇਖਿਆ, ਬਾਨਵੇਂ ਤੱਕ ਹੁੰਦਾ ਰਿਹਾ। ਉਹ ਕਹਿੰਦੇ ਚੱਲ ਕਹਾਣੀ ਖਤਮ ਸੀ ਯਾਰ। ਹੁਣ ਕਹਿੰਦਾ ਜੀ ਦੂਰੀ ਚੱਕੀ ਪੀਹਨੇ ਆ, ਨਾ ਮਰਦਿਆਂ ਜਾਂ ਨਾ ਜਿਉਂਦਿਆਂ ਚ, ਤੇ ਜਿਹੜਾ ਸਾਨੂੰ ਜਲੀਲ ਕੀਤਾ ਜਾ ਰਿਹਾ। ਅਸੀਂ ਬੜੀ ਪਹਿਲਾਂ ਅਸੀਂ ਉਹਦੇ ਗਲ ਪੈ ਗਏ ਯਾਰ ਵੀ ਇਸ ਤਰ੍ਹਾਂ ਨਹੀਂ, ਯੂਨੀਅਨ ਦਾ ਅੱਤਵਾਦ ਨਾਲ ਕੀ ਮੇਲ? ਉਹ ਕਹਿੰਦਾ ਨਹੀਂ ਜੀ, ਅਸੀਂ ਇਹ ਨਹੀਂ ਗੱਲ ਕਹਿੰਦੇ, ਅਸੀਂ ਇਹ ਕਹਿੰਦੇ ਆ ਵੀ ਇੱਕ ਕੰਮ ਆ ਜਿਹੜਾ ਉਹ ਇੱਕ ਖੇਤੀ ਢਾਂਚੇ ਵਾਸਤੇ ਨਾ ਤੁਸੀਂ ਬਾਰਾਂ ਕੰਮਾਂ ਨੂੰ ਪ੍ਰਭਾਵਿਤ ਕਰੋ। ਟਰਾਂਸਪੋਰਟ ਪ੍ਰਭਾਵਿਤ ਹੋ ਰਹੀ ਹੈ, ਵਪਾਰੀ ਪ੍ਰਭਾਵਿਤ ਹੋ ਰਿਹਾ ਹੈ, ਮਜ਼ਦੂਰ ਪ੍ਰਭਾਵਿਤ ਹੋ ਰਿਹਾ ਹੈ, ਦੁਕਾਨਦਾਰ ਪ੍ਰਭਾਵਿਤ ਹੋ ਰਿਹਾ ਹੈ, ਤੇ ਇਹਦੇ ਵਿੱਚ ਕਹਿੰਦੇ ਬਾਰਾਂ ਤਰ੍ਹਾਂ ਦਾ ਜਿਹੜਾ ਬੰਦਾ ਹੈ ਕੰਮ ਧੰਦੇ ਵਾਲਾ, ਉਹ ਪ੍ਰਭਾਵਿਤ ਹੋ ਰਿਹਾ ਹੈ। ਐਜੀਟੇਸ਼ਨ ਕਰਨਾ ਜ਼ਰੂਰੀ ਹੈ, ਕਹਿੰਦੇ ਸਾਡੀ ਵੀ ਮਦਦ ਕਰੀਏ। ਉਹਨੇ ਨਾਲ ਕਿਹਾ ਸੀ, ਉਹ ਕਹਿੰਦਾ ਮੇਰੀ ਦੁਕਾਨ ਦਬਦੇ ਸੀ, ਯੂਨੀਅਨ ਨੇ ਮੇਰੀ ਦੁਕਾਨ ਛੁਡਵਾਈ ਹੈ, ਮੈਂ ਇੱਜ਼ਤ ਕਰਦਾ ਕਹਿੰਦਾ, ਪਰ ਜਿੱਥੇ ਸਹੀ ਕੰਮ ਹੈ, ਸਹੀ ਕੰਮ ਤੇ ਹੱਕ ਸੰਘਰਸ਼ ਲਈ, ਹੱਕ ਲਈ ਸੰਘਰਸ਼ ਕਰਨਾ ਜ਼ਰੂਰੀ ਬਣਦਾ। ਪਰ ਹੁਣ ਜਿਹੜਾ ਦਿੱਲੀ ਤੋਂ ਆਏ ਆ, ਹੁਣ ਇੱਥੇ ਪੰਜਾਬ 'ਚ ਫੇਰ ਕੰਮ ਚੱਲ ਪਿਆ ਹੀ। ਇਹ ਧਰਨੇ, ਮੁਜ਼ਾਹਰੇ, ਰੈਲੀਆਂ ਇਹ ਇਹ ਹਟਣੀਆਂ ਨਹੀਂ ਤੇ ਇਹ ਸਰਕਾਰਾਂ ਦੀਆਂ ਪਾਲਿਸੀਆਂ ਮੁਤਾਬਕ ਹਟ ਜਾਣਗੀਆਂ। ਐਂ ਰੈਲੀਆਂ ਕਰ ਕਰਕੇ ਅੰਗਰੇਜ਼ ਕੱਢੇ ਸੀ। ਬਾਅਦ ਵਿੱਚ ਗੱਲ ਦਿਮਾਗ 'ਚ ਆਈ ਵੀ ਯਾਰ ਬੰਦੇ ਚੰਗੇ ਸੀ ਉਹ, ਤੇ ਹੁਣ ਅਸੀਂ ਉਹਨਾਂ ਕੋਲੇ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਜ਼ਮੀਨਾਂ ਵੇਚ ਕੇ, ਜਿਹੜੇ ਆਪਾਂ ਕਹਿੰਦੇ ਸੀ ਨਾ ਵੀ ਉਹ ਈਸਟ ਇੰਡੀਆ ਕੰਪਨੀਆਂ ਆ ਗਈਆਂ, ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨਗੇ ਜੀ, ਤੁਹਾਡੇ ਨਾਲ ਐਂ ਕਰਨਗੇ ਜੀ, ਚਲੋ ਉਹਨਾਂ ਨੂੰ ਲਾਲਾ ਲਾਲਾ ਕਰਕੇ ਜਿਵੇਂ ਹੁਣ ਰੈਲੀਆਂ ਹੁੰਦੀਆਂ ਐਂ ਅੰਗਰੇਜ਼ ਕੱਢਤੇ, ਤੇ ਹੁਣ ਹੁਣ ਉਹੀ ਜ਼ਮੀਨਾਂ ਵੇਚ ਕੇ ਅੰਗਰੇਜ਼ਾਂ ਕੋਲ ਫੇਰ ਜਾਈ ਜਾਂਦੇ ਆ। ਜ਼ਮੀਨ 'ਚ ਕੁਛ ਹੋਵੇ ਨਾ ਹੋਵੇ, ਉਹਨਾਂ ਕੋਲੇ ਤਾਂ ਡਾਲਰ ਪਹੁੰਚ ਗਏ ਨਾ ਤਬਦੀਲ ਕਰਕੇ, ਆਪਣੇ ਕਰੰਸੀ ਨੂੰ ਬਦਲ ਕੇ, ਭਾਰਤ ਦੀ ਕਰੰਸੀ ਨੂੰ ਬਦਲ ਕੇ U K, England, New Zealand, America, Canada ਭੇਜੀ ਜਾਂਦੇ ਆ।
ਤੇ ਫਿਰ ਨਾਲੇ ਤੜਫਦੇ ਆ ਵੀ ਯਾਰ ਬੱਚੇ ਨਾਲ ਗੱਲ ਨਹੀਂ ਹੋਈ, ਤਿੰਨ ਦਿਨ ਹੋ ਗਏ, ਕੀ ਗੱਲ ਹੋ ਗਈ। ਉਹ ਅੰਗਰੇਜ਼ ਆਏ ਸੀ, ਅੰਗਰੇਜ਼ ਚੰਗੇ ਬੰਦੇ ਸੀ, ਅੰਗਰੇਜ਼ਾਂ ਨਾਲੋਂ ਸਾਡੇ ਪੋਲੀਟੀਕਲ ਬੰਦੇ ਮਾੜੇ ਹੋ ਗਏ। ਉਹਨਾਂ ਦੇ ਬਣਾਏ ਹੋਏ ਪੁਲ ਅਜੇ ਤੱਕ ਨਹੀਂ ਢਹੇ, ਅਜੇ ਤੱਕ, ਜਿਨ੍ਹਾਂ ਦੀ ਵੀਹ ਵੀਹ ਸਾਲ ਪਹਿਲਾਂ ਬੁਨਿਆਦ ਲੰਘ ਚੁੱਕੀ ਹੈ। ਤੇ ਸਾਡੇ ਵਾਲਿਆਂ ਨੂੰ ਪੰਦਰਾਂ ਸਾਲ ਬਣੇ ਆ ਤੇ ਵੀਹ ਥਾਈਂ ਡਿੱਗ ਪਏ, ਕੋਈ ਪੁਲ ਦੇ ਉੱਤੇ ਮਰ ਗਿਆ, ਕਿਸੇ ਪੁਲ ਡਿੱਗ ਪਏ ਹੇਠਾਂ ਮਰ ਗਿਆ, ਬਿਨਾਂ ਯੋਜਨਾ ਤੋਂ, ਬਿਨਾਂ ਤਕਨੀਕ ਤੋਂ। ਚੰਡੀਗੜ੍ਹ ਦਾ ਨਕਸ਼ਾ ਲੀਕਾ ਬੂਜਰੇ ਨੇ ਬਣਾਇਆ ਸੀ, ਅੰਗਰੇਜ਼ ਨੇ, ਲੀਕਾ ਬੂਜਰੇ ਨੇ। ਤੇ ਅੱਜ ਵੀ ਉੱਥੇ ਜਿਹੜੀ ਪ੍ਰੀਮਿਕਸ ਹੈ ਦੋ ਐਮ ਐਮ ਤਿੰਨ ਐਮ ਐਮ ਪੈਂਦੀ, ਅੱਜ ਤੱਕ ਕੋਠੀਆਂ ਉਹ ਨਾ ਨੀਵੀਆਂ ਹੋਈਆਂ ਨਾ ਉੱਚੀਆਂ ਹੋਈਆਂ, ਉੱਥੇ ਹੀ ਹੈ। ਉੱਥੇ ਦਾ ਐਕਟ ਬਣਿਆ ਹੋਇਆ ਇੰਡੈਕਸ ਬਾਈ। ਤੇ ਸਾਡੇ ਇੱਥੇ ਜੇ ਆਪਾਂ ਕੋਠੀ ਪਾਲੀ, ਨਾਲ ਦੇ ਨੇ ਪੰਜ ਫੁੱਟ ਹੋਰ ਉੱਚੀ ਪਾਲੀ ਵੀ ਇਹ ਤੋਂ ਥੱਲੇ ਨਾ ਰਹਿ ਜਾਈਏ, ਉਹ ਗਾਹਾਂ ਵਾਲੇ ਨੇ ਹੋਰ ਉੱਚੀ ਪਾਲੀ, ਪੰਜ ਸਾਲਾਂ ਬਾਅਦ ਫੇਰ ਆ। ਕੋਈ ਯੋਜਨਾ ਨਹੀਂ, ਕੋਈ ਸੀਵਰੇਜ ਦੀ ਯੋਜਨਾ ਨਹੀਂ, ਕੋਈ ਨਿਕਾਸੀ ਦੀ ਯੋਜਨਾ ਨਹੀਂ ਇੱਥੇ। ਇੱਥੇ ਬਸ ਤੜਕੇ ਮੂੰਹ ਧੋਤਾ, ਜੀਪ ਸਟਾਰਟ ਕਰੋ ਤੇ ਡੰਡਾ ਵੇਖੋ ਤੇ ਝੰਡਾ ਪਾਓ ਆਪਣਾ, ਜੇ ਝੰਡੇ ਝੰਡੇ ਤੇ ਧੁੰਦ ਪਈ ਹੋਈ ਆ ਤਾਂ ਨਵਾਂ ਕੱਢ ਲਓ ਤੇ ਬੰਨੋ ਬਸ, ਤੇ ਸਪੀਕਰ ਲਿਆਓ, ਜੂੰਟ ਲੱਖੇ ਹੋਏ, ਲਾਲਾ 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 ਹੁੰਦੀ ਪਈ ਆ। ਨਾ ਸਕੂਲ ਦੇਖਣਾ ਵੀ ਇੱਥੇ ਬੱਚੇ ਪੜ੍ਹੀ ਜਾਂਦੇ ਆ, ਨਾ ਕੋਈ ਤਹਿਸੀਲ ਦੇਖਣੀ ਹੈ ਵੀ ਇੱਥੇ ਰਜਿਸਟਰੀਆਂ ਹੋਈ ਜਾਂਦੀਆਂ। ਆਹ ਤਹਿਸੀਲਦਾਰ ਇੱਥੇ ਕਹਿੰਦਾ ਕਿ ਅਸੀਂ ਜਦੋਂ ਬਾਜ ਮਾਰਦੇ ਫਲਾਨਾ ਸਿੰਘ ਫਲਾਨਾ ਸਿੰਘ ਹਾਜ਼ਰ ਹੋ, ਇੱਧਰ ਸਪੀਕਰ ਲੱਗਿਆ ਹੁੰਦਾ, ਉਹ ਰਕਬਾ ਖਿੱਲਣ ਦਾ ਹੁੰਦਾ, ਕਹਿੰਦਾ ਆ ਕੇ ਝਗੇਰੀਆਂ ਵਾਲੇ ਵਿੱਚ ਵੜ ਜਾਂਦੇ, ਪਤਾ ਹੀ ਨਹੀਂ ਲੱਗਦਾ ਕੀ ਬੋਲੀ ਜਾਂਦੇ ਆ। ਇਸ ਕਰਕੇ ਜਿਹੜਾ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈ ਚਾਹੀਦਾ। ਠੀਕ ਹੈ, ਆਪਣੇ ਹੱਕ ਮੰਗਣੇ, ਰਾਈਟ ਆਪਣੇ, ਫਸਲਾਂ ਕਰਦੇ ਆ ਦਿਨ ਰਾਤ ਭੁੱਖੇ ਤਿਹਾਏ ਸਾਡੇ ਕਿਸਾਨ ਜਾਂਦੇ ਆ, ਪਰ ਜਿਹੜਾ ਇਹ ਆਉਣ ਵਾਲਾ ਸਮਾਂ ਹੈ, ਜੇ ਇਸ ਤਰ੍ਹਾਂ ਐਜੀਟੇਸ਼ਨ ਚੱਲਦੇ ਰਹੇ ਤੇ ਅਸੀਂ ਭੁੱਖ ਨੰਗ ਨਾਲ ਘੁਲਾਂਗੇ, ਇਹ 'ਚ ਕੋਈ ਦੋ ਰਾਏ ਨਹੀਂ। ਕਿਉਂਕਿ ਜਿਹੜੇ ਧਨਾਢ ਲੋਕ ਆ ਉਹਨਾਂ ਨੇ ਕਮਰਸ਼ੀਅਲ ਬਣਾ ਲਏ ਧੰਦੇ ਨੂੰ, ਕਮਰਸ਼ੀਅਲ ਧੰਦਾ ਬਣਾ ਲਿਆ ਖੇਤੀ ਨੂੰ। ਜਿਹੜੇ ਤਕੜੇ ਲੋਕ ਆ ਨਾ, ਉਹ ਠੇਕੇ 'ਤੇ ਜ਼ਮੀਨ ਦੇ ਦਿੰਦੇ ਆ, ਜਾਂ ਜਿਹੜੇ ਆਪ ਬੀਜਦੇ ਆ ਉਹਨਾਂ ਦੇ ਆਪ ਦੇ ਖਲ ਵਾਲੀਆਂ ਫੈਕਟਰੀਆਂ ਲਾਈਆਂ ਵੀਆਂ, ਸੈਲਰ ਲਾਏ ਵੇ ਆ, ਉਹਦੀ ਟਰੀਟਮੈਂਟ ਕਰਕੇ ਉਹ ਮੁਨਾਫਾ ਕਮਾਈ ਜਾਂਦੇ ਆ। ਮੂੰਗੀ ਆ ਉਹਨੂੰ ਗ੍ਰਾਈਂਡ ਕਰ ਲੈਂਦੇ ਆ, ਫਿਰ ਦਵਾਈ ਲਾ ਕੇ ਉਹਦਾ ਬੀਜ ਬਣਾ ਲੈਂਦੇ ਆ। ਜਿਹੜਾ ਸਾਡਾ ਛੋਟਾ ਕਿਸਾਨ ਆ ਵਿਚਾਰਾ, ਉਹ ਪਿਸਦਾ ਫਿਰਦਾ, ਉਹਨੂੰ ਕਾਲ ਆ ਜਾਂਦੀ ਹੈ ਵੀ ਤੜਕੇ ਆਪਾਂ ਜਿਉਂਦ ਜਾਣਾ ਤੇ ਤਿਆਰ ਰਹੀਂ। ਉੱਥੇ ਇਹ ਨਹੀਂ ਪਤਾ ਕੀ ਲੜਾਈ ਹੋ ਜੇ, ਕੀ ਝਗੜਾ ਹੋ ਜੇ। ਫਿਰ ਉੱਥੋਂ ਆਪਾਂ ਡੀ ਸੀ ਦਾ ਦਫ਼ਤਰ ਘੇਰਨਾ, ਬਠਿੰਡੇ ਜਾਣਾ, ਚਲੋ ਜੀ, ਫਿਰ ਉੱਥੇ ਚੱਲ ਪਏ, ਫਿਰ ਆਪਾਂ ਮੈਮੋਰੈਂਡਮ ਦੇਣਾ, ਫਿਰ ਡੀ ਸੀ ਨੇ ਕਹਿਤਾ ਕਿ ਭਾਈ ਅਸੀਂ ਇਹ ਕਬਜ਼ਾ ਕਰਾਉਂਗੇ, ਪ੍ਰਸ਼ਾਸਨ ਕਰਾਊਗਾ, ਸਹੀ ਕੰਮ ਹੈ ਪ੍ਰਸ਼ਾਸਨ ਦਾ, ਫਿਰ ਆਪਾਂ ਜਿਉਂਦ ਫਿਰ ਜਾਣਾ। ਆਹ ਕੰਮਾਂ 'ਤੇ ਕੋਈ ਵੀ ਕਿੰਨੀ ਆਵਾਜਾਈ 'ਚ ਵਿਘਨ ਪਾਉਣੇ ਆ, ਕਿੰਨੇ ਲੋਕਾਂ ਨੂੰ ਬਿਨਾਂ ਮਤਲਬ ਤੋਂ ਪਰੇਸ਼ਾਨ ਕਰਦੇ ਆ। ਜੇ ਆਪਾਂ ਪੰਜਾਬ ਦੇ ਲਈ ਲੜਦੇ ਆ ਤਾਂ ਪੰਜਾਬ ਦੇ ਲੋਕਾਂ ਦਾ ਵਿਊ ਜ਼ਰੂਰ ਲੈ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।